ਸਿੰਘ ਬੰਦ ਨੇ ਪਰ ਸਰਕਾਰ ਛੱਡ ਨਹੀਂ ਰਹੀ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ।
ਇਹ ਜਿਹੜੀ ਅੱਗ ਹੈ, ਇਹਨੂੰ ਬਾਲਣੇ ਵਾਲੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੈ। ਜੇ ਉਹਨੇ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕੀਤਾ ਤਾਂ ਇਹ ਪੰਜਾਬ ਦੇ ਵਿੱਚੋਂ ਅੱਗ ਹੈ ਜਿਹੜੀ ਚੱਲੀ ਔਰ ਇਹ ਦਿੱਲੀ ਤੱਕ ਪਹੁੰਚੀ। ਉਸ ਅੱਗ ਦੇ ਵਿੱਚ ਇੰਦਰਾ ਗਾਂਧੀ ਵੀ ਬਚ ਨਹੀਂ ਸਕੀ ਔਰ ਉਹਨਾਂ ਨੇ ਉੱਥੇ ਜਿੱਥੇ ਦਿੱਲੀ ਸਰਦਾਰਾਂ ਨੂੰ ਸ਼ਹੀਦ ਕੀਤਾ ਜਿਨ੍ਹਾਂ ਦੇ ਦਾੜੀ ਕੇਸ ਸੀ, ਉਹਨਾਂ ਨੇ ਨਾਮ ਨਹੀਂ ਦੇਖਿਆ ਇਹਦੇ ਨਾਲ ਕੀ ਜੁੜਿਆ ਹੈ, ਸਿੰਘ ਜੁੜਿਆ ਕਿ ਨਹੀਂ ਜੁੜਿਆ, ਦਾੜੀ ਕੇਸ ਦੇਖੇ ਕਤਲ ਕਰਤੇ ਵਾਪਸ ਉਹ ਜਿਹੜੀ ਚੰਗਿਆੜੀ ਸੀ ਉਹ ਪੰਜਾਬ ਦੇ ਵਿੱਚ ਇੱਕ ਸਟਾਰ ਮੋਢਿਆਂ ਤੇ ਸਟਾਰ ਲੈਣ ਵਾਸਤੇ ਪੁਲਿਸ ਅਫਸਰਾਂ ਨੇ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਘਰੋਂ ਚੱਕ ਕੇ ਸ਼ਹੀਦ ਕੀਤੇ, ਤੁਸੀਂ ਸਾਰੇ ਹੀ ਜਾਣਦੇ ਹੋ।
ਜੀ। ਹੂੰ ਹੂੰ
ਇਹ ਜਿਹੜੇ ਹਥਿਆਰ ਚੁੱਕੇ ਸਾਡੇ ਨੌਜਵਾਨਾਂ ਨੇ, ਜੇ ਅੱਜ ਜੇ ਹਕੂਮਤ ਟੇਕੀ ਹੈ ਤਾਂ ਸਾਡੇ ਨੌਜਵਾਨ ਵੀ ਉਸ ਗੱਲ ਤੋਂ ਪਿੱਛੇ ਹਟ ਗਏ ਨੇ।
ਹੂੰ
ਕੋਈ ਨਵੀਂ ਮੂਵਮੈਂਟ ਤਾਂ ਹੈ ਨਹੀਂ। ਪੰਜਾਬ ਨੂੰ ਦਾਗੀ ਕਰਨ ਲਈ ਅੱਜ ਵੀ ਸਮੇਂ-ਸਮੇਂ ਦੀਆਂ ਸਰਕਾਰਾਂ, ਕਈ ਵਾਰੀ ਬਿਆਨ ਆਉਂਦਾ ਜੀ ਅਸੀਂ ਉੱਥੇ ਦੋ ਸਿੰਘ ਫੜੇ, ਦੋ ਖਾੜਕੂ ਫੜੇ, ਦੋ ਅੱਤਵਾਦੀ ਫੜੇ, ਦੋ ਫਲਾਣੇ ਤੋਂ ਫੜੇ। ਮੈਨੂੰ ਦੱਸੋ, ਪੰਜਾਬ 'ਚ ਸ਼ਾਂਤੀ ਆ, ਕੋਈ ਵਾਇਲੈਂਸ ਨਹੀਂ ਗਾ। ਇਹ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਪੰਜਾਬ ਦੀ ਅੱਗ ਇਹ ਬੰਦ ਹੋਵੇ। ਦੇਖੋ, ਜਿੰਨੇ ਕੋਈ ਸਮੇਂ ਨਾਲ ਕਿਸੇ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨੂੰ ਸਰਕਾਰਾਂ ਨੇ ਛੱਡਿਆ, ਮਾਫੀ ਦਿੱਤੀ ਹੈ ਜਾਂ ਉਹ ਸਜ਼ਾ ਪੂਰੀ ਕਰ ਗਏ।
ਹੂੰ ਜੀ।
ਇੱਕ ਜਿਹੜੀ ਸਿੱਖ ਕੌਮ ਹੈ, ਸਿੱਖ ਨੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਊੜੇ ਨਾਲ, ਪੰਜਾਬੀ ਭਾਸ਼ਾ ਨਾਲ, ਸਾਡੇ ਜੂੜੇ ਨਾਲ ਔਰ ਸਾਡੀ ਜ਼ਮੀਨ ਨਾਲ, ਕਿਹੜਾ ਪੱਖ ਰਹਿ ਗਿਆ ਜਿਹੜਾ ਪੱਖ ਸਾਡਾ ਇਹ ਜਿਹੜਾ ਨਹੀਂ ਲੁੱਟਿਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਸਰਕਾਰਾਂ ਉਹਨਾਂ ਨੂੰ ਛੱਡ ਨਹੀਂ ਰਹੀਆਂ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਅਮਰੀਕ ਸਿੰਘ ਰੋਮੀ ਨੇ, ਜੋ ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਮੀ ਜੀ, ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਸਿੰਘ ਬੰਦ ਨੇ ਪਰ ਸਰਕਾਰ ਛੱਡ ਨਹੀਂ ਰਹੀ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ।
ਦੇਖੋ ਜੀ, ਬਹੁਤ ਬੜਾ ਦੁੱਖ ਹੈ ਇਹ, ਕਿਉਂਕਿ ਇਹ ਜਿਹੜੀ ਅੱਗ ਹੈ ਇਹਨੂੰ ਬਾਲਣੇ ਵਾਲੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੈ। ਜੇ ਉਹਨੇ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕੀਤਾ ਤਾਂ ਇਹ ਪੰਜਾਬ ਦੇ ਵਿੱਚੋਂ ਅੱਗ ਹੈ ਜਿਹੜੀ ਚੱਲੀ ਔਰ ਇਹ ਦਿੱਲੀ ਤੱਕ ਪਹੁੰਚੀ। ਉਸ ਅੱਗ ਦੇ ਵਿੱਚ ਇੰਦਰਾ ਗਾਂਧੀ ਵੀ ਬਚ ਨਹੀਂ ਸਕੀ ਔਰ ਉਹਨਾਂ ਨੇ ਉੱਥੇ ਜਿੱਥੇ ਦਿੱਲੀ ਸਰਦਾਰਾਂ ਨੂੰ ਸ਼ਹੀਦ ਕੀਤਾ ਜਿਨ੍ਹਾਂ ਦੇ ਦਾੜੀ ਕੇਸ ਸੀ, ਕੋਈ ਨਾਮ ਨਾਲ ਮੈਂ ਗੱਲ ਨਹੀਂ ਕਰਦਾ, ਚਾਹੇ ਕੋਈ ਉਹਨਾਂ ਨੇ ਨਾਮ ਨਹੀਂ ਦੇਖਿਆ ਇਹਦੇ ਨਾਲ ਕੀ ਜੁੜਿਆ ਹੈ, ਸਿੰਘ ਜੁੜਿਆ ਕਿ ਨਹੀਂ ਜੁੜਿਆ, ਦਾੜੀ ਕੇਸ ਦੇਖੇ ਕਤਲ ਕਰਤੇ।
ਜੀ। ਜੀ।
ਵਾਪਸ ਉਹ ਜਿਹੜੀ ਚੰਗਿਆੜੀ ਸੀ ਉਹ ਪੰਜਾਬ ਦੇ ਵਿੱਚ ਇੱਕ ਸਟਾਰ ਮੋਢਿਆਂ ਤੇ ਸਟਾਰ ਲੈਣ ਵਾਸਤੇ ਪੁਲਿਸ ਅਫਸਰਾਂ ਨੇ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਘਰੋਂ ਚੱਕ ਕੇ ਸ਼ਹੀਦ ਕੀਤੇ, ਤੁਸੀਂ ਸਾਰੇ ਹੀ ਜਾਣਦੇ ਹੋ।
ਹੂੰ ਹੂੰ
ਉਹੀ ਉਹਦਾ ਉਹਨੂੰ ਵਿਰਾਮ ਲਾਉਣ ਲਈ, ਉਹਨੂੰ ਠੱਲ ਪਾਉਣ ਲਈ, ਜ਼ਾਲਮ ਹਕੂਮਤ ਨੂੰ ਇੱਕ ਸਬਕ ਸਿਖਾਉਣ ਲਈ, ਇੱਕ ਰੋਕ ਲਾਉਣ ਲਈ ਮਜਬੂਰੀ ਬਸ ਇਹ ਜਿਹੜੇ ਹਥਿਆਰ ਚੁੱਕੇ ਸਾਡੇ ਨੌਜਵਾਨਾਂ ਨੇ।
ਹੂੰ
ਜੇ ਅੱਜ ਜੇ ਹਕੂਮਤ ਟੇਕੀ ਹੈ ਤਾਂ ਸਾਡੇ ਨੌਜਵਾਨ ਵੀ ਉਸ ਗੱਲ ਤੋਂ ਪਿੱਛੇ ਹਟ ਗਏ ਨੇ।
ਹੂੰ
ਕੋਈ ਨਵੀਂ ਮੂਵਮੈਂਟ ਤਾਂ ਹੈ ਨਹੀਂ, ਪਰ ਪੰਜਾਬ ਨੂੰ ਦਾਗੀ ਕਰਨ ਲਈ ਅੱਜ ਵੀ ਸਮੇਂ-ਸਮੇਂ ਦੀਆਂ ਸਰਕਾਰਾਂ, ਕਈ ਵਾਰੀ ਬਿਆਨ ਆਉਂਦਾ ਜੀ ਅਸੀਂ ਉੱਥੇ ਦੋ ਸਿੰਘ ਫੜੇ, ਦੋ ਖਾੜਕੂ ਫੜੇ, ਦੋ ਅੱਤਵਾਦੀ ਫੜੇ, ਦੋ ਫਲਾਣੇ ਤੋਂ ਫੜੇ। ਮੈਨੂੰ ਦੱਸੋ, ਪੰਜਾਬ 'ਚ ਸ਼ਾਂਤੀ ਆ, ਕੋਈ ਵਾਇਲੈਂਸ ਨਹੀਂ ਗਾ, ਕੋਈ ਝਗੜਾ ਨਹੀਂ, ਕੋਈ ਲੜਾਈ ਨਹੀਂ, ਕੋਈ ਕਿਸੇ ਨੂੰ ਮਾਰ ਨਹੀਂ ਰਿਹਾ।
ਹੂੰ ਹੂੰ
ਪਰ ਇਹ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਪੰਜਾਬ ਦੀ ਅੱਗ ਇਹ ਬੰਦ ਹੋਵੇ। ਦੇਖੋ, ਜਿੰਨੇ ਕੋਈ ਸਮੇਂ ਨਾਲ ਕਿਸੇ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨੂੰ ਸਰਕਾਰਾਂ ਨੇ ਛੱਡਿਆ, ਮਾਫੀ ਦਿੱਤੀ ਹੈ ਜਾਂ ਉਹ ਸਜ਼ਾ ਪੂਰੀ ਕਰ ਗਏ।
ਹੂੰ ਹੂੰ ਜੀ
ਇੱਕ ਜਿਹੜੀ ਸਿੱਖ ਕੌਮ ਹੈ, ਸਿੱਖ ਨੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਇਸ ਦੇਸ਼ ਦੇ ਵਿੱਚ ਹਰ ਪਾਸਿਓਂ, ਸਾਡੇ ਊੜੇ ਨਾਲ, ਪੰਜਾਬੀ ਭਾਸ਼ਾ ਨਾਲ, ਸਾਡੇ ਜੂੜੇ ਨਾਲ ਔਰ ਸਾਡੀ ਜ਼ਮੀਨ ਨਾਲ ਕਿਹੜਾ ਪੱਖ ਰਹਿ ਗਿਆ ਜਿਹੜਾ ਪੱਖ ਸਾਡਾ ਇਹ ਜਿਹੜਾ ਨਹੀਂ ਲੁੱਟਿਆ ਜਾ ਰਿਹਾ?
ਹੂੰ
ਅੱਜ ਭਾਰਤਮਾਲਾ ਦੇ ਨਾਂ ਤੇ ਰੋਡ ਵਿਛਾ ਕੇ ਮੈਂ ਦਾਅਵੇ ਨਾਲ ਕਹਿੰਦਾ ਵੀ ਉਹ ਰੋਡਾਂ ਤੇ ਸਾਨੂੰ ਚੜ੍ਹਨ ਦਾ ਵੀ ਹੁਕਮ ਨਹੀਂ ਹੋਊਗਾ। ਇਸ ਤਰੀਕੇ ਨਾਲ ਨਹਿਰਾਂ ਦਾ ਪਾਣੀ ਲੈ ਜਾਣਾ, ਇਹ ਜਿਹੜੇ ਦੁਖਾਂਤ ਨੇ ਅੱਜ ਵਾਪਰ ਰਹੇ ਨੇ। ਅੱਗੇ ਵੀ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਕਈ ਅੱਖਾਂ ਤੋਂ ਵੀ ਆਵਾਜ਼ਾਰ ਨੇ, ਬਿਰਧ ਹੋ ਗਏ ਨੇ, ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ। ਜਿਹੜਾ ਲਗਾਤਾਰ ਕੌਮੀ ਮੋਰਚਾ ਹੈ, ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ, ਸੌਰੀ ਬਾਈ ਦੇ ਵਿੱਚ ਇਸ ਜਗ੍ਹਾ ਤੋਂ ਗਿਆਰਾਂ ਤਰੀਕ ਨੂੰ ਮੋਰਚਾ ਬਿਲਕੁਲ ਇਸੇ ਤਰ੍ਹਾਂ ਲਾਮਬੰਦ ਹੋ ਕੇ ਤੁਰਿਆ ਸੀ ਤੇ ਸੱਤ ਜਨਵਰੀ ਨੂੰ ਅੰਬ ਸਾਹਿਬ ਤੋਂ ਦੋ ਹਜ਼ਾਰ ਤੇਈ ਚ, ਅੱਜ ਦੋ ਹਜ਼ਾਰ ਚੌਵੀ ਫੇਰ ਆਇਆ, ਫੇਰ ਅੱਜ ਗਿਆਰਾਂ ਜਨਵਰੀ ਨੂੰ ਅਸੀਂ ਰਿਪੀਟ ਕਰਦੇ ਹੋਏ ਪਹਿਲਾ ਦੋ ਹਜ਼ਾਰ ਬਾਈ, ਅੱਜ ਮੈਂ ਕਹੂੰਗਾ ਵੀ ਦੂਜੇ ਸਾਲ 'ਚ ਇਹ ਮੋਰਚਾ ਪ੍ਰਵੇਸ਼ ਕਰ ਗਿਆ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸ਼ਾਂਤ ਰਹੇ, ਪੰਜਾਬ ਨੂੰ ਅੱਗ ਨਾ ਲਾਉਣ, ਸਾਡੇ ਬੰਦੀ ਸਿੰਘਾਂ ਨੂੰ ਛੱਡਣ, ਉਹ ਆਪਣੇ ਘਰ ਜਾਣ, ਤਾਂ ਜੋ ਸ਼ਾਂਤੀ ਨਾਲ ਅਸੀਂ ਵੀ ਰਹੀਏ ਔਰ ਤੁਸੀਂ ਵੀ ਰਹੋ। ਇਹ ਜਿਹੜੀ ਸੈਂਟਰ ਦੀਆਂ ਚਾਲਾਂ ਨੇ, ਇਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ। ਅਸੀਂ ਤਾਂ ਇਹੀ ਬੇਨਤੀ ਕਰਾਂਗੇ।
ਲਗਾਤਾਰ ਸੰਘਰਸ਼ ਕਰਦੇ ਆ ਰਹੇ ਹੋ, ਲੱਗਦਾ ਕਿ ਸਰਕਾਰ ਤੁਹਾਡੀ ਮੰਗਾਂ ਦੇ ਖਰਾ ਉਤਰੂਗੀ?
ਬਿਲਕੁਲ ਜੀ, ਬਿਲਕੁਲ। ਦੇਖੋ, ਜਿੱਥੇ ਸਰਕਾਰ ਨੇ ਕੋਈ ਸਟੈਪ ਚੱਕਿਆ, ਅਸੀਂ ਧੰਨਵਾਦ ਵੀ ਕਰਦੇ ਹਾਂ। ਕੁਝ ਸਿੰਘ ਸਾਡੇ ਜਿਹੜੇ ਰਿਹਾ ਹੋ ਕੇ ਆਏ ਨੇ, ਕੁਝ ਪਰੋਲ ਤੇ ਆਏ ਨੇ, ਪਰ ਫਿਰ ਵੀ ਅਸੀਂ ਕਹਿੰਦੇ ਵੀ ਇਨਸਾਫ ਬਰਾਬਰ ਦਾ ਨਹੀਂ ਹੈ। ਇੱਕ ਤੁਸੀਂ ਸਿਰਸੇ ਸਾਧ ਨੂੰ ਉਹਨੂੰ ਪਰੋਲ ਦਵੋ, ਬਲਾਤਕਾਰੀ ਨੂੰ, ਕਤਲੇਆਮ ਕਰਨੇ ਵਾਲੇ ਨੂੰ ਕਿੰਨੀਆਂ ਪਰੋਲ ਦੇ ਕੇ ਤੁਸੀਂ ਉਹਨੂੰ ਬਾਰ-ਬਾਰ ਭੇਜੋ। ਇੱਕ ਵੋਟ ਨੀਤੀ ਵੋਟ ਹੀ ਰਹਿ ਗਈ, ਹੋਰ ਕੁਝ ਨਹੀਂ ਰਿਹਾ। ਕਹਿਣ ਦਾ ਭਾਵ ਇਹ ਹੈ ਜੀ ਵੀ ਅਸੀਂ ਇਸ ਸੰਵਿਧਾਨ ਦੇ ਵਿੱਚ ਜਿਹੜੀ ਤਰੋੜ ਮਰੋੜ ਕਰਕੇ ਸਾਨੂੰ ਮਾਰਨ ਲਈ ਬਣਾਇਆ, ਲਗਾਤਾਰ ਸੋਧਾਂ ਹੋ ਰਹੀਆਂ ਪੰਜਾਬ ਵਾਸਤੇ, ਉਹ ਤੋਂ ਬਿਲਕੁਲ ਖੁਸ਼ ਨਹੀਂ ਹੈਗੇ। ਅਸੀਂ ਫੇਰ ਵੀ ਸ਼ਾਂਤੀ ਨਾਲ ਆਪਣਾ ਕਿਰਤ ਕਰਨ ਵਾਲਾ ਪੰਜਾਬ ਹੈ, ਹੱਸਦਾ ਵਸਦਾ ਉਹ ਪੰਜਾਬ ਆ, ਭੰਗੜੇ ਗਿੱਧਿਆਂ ਔਰ ਸੂਰਬੀਰ ਗੱਤਕਿਆਂ ਦੀ ਜੌਹਰ ਦਿਖਾਉਣ ਵਾਲਾ ਪੰਜਾਬ, ਉਹਨੂੰ ਇਸ ਅੱਗ 'ਚ ਨਾ ਧੱਕਦੇ ਹੋਏ ਅਸੀਂ ਕਹਿੰਦੇ ਹਾਂ ਵੀ ਜਿਹੜੇ ਤੁਰੰਤ ਸਾਡੀ ਬੈਠੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਔਰ ਪੰਜਾਬ ਨਾਲੋਂ ਅੱਗੋਂ ਹੋ ਰਹੇ ਧੱਕੇ ਬੰਦ ਹੋਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਅਕਾਲੀ ਪੰਥਕ ਲਹਿਰ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਰੋਮੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੋ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਸੂਬੇ ਨੂੰ ਖਤਮ ਕਰਨ ਦੀਆਂ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ, ਉਹ ਵਾਪਸ ਕੀਤੇ ਜਾਣ ਔਰ ਬੰਦੀ ਸਿੰਘਾਂ ਨੂੰ ਪਹਿਲ ਦੇ ਆਧਾਰ ਤੇ ਰਿਹਾ ਕੀਤਾ ਜਾਵੇ, ਕਿਉਂਕਿ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਉਹ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਬੁੱਢੇ ਵੀ ਹੋ ਚੁੱਕੇ ਨੇ ਅਤੇ ਅੰਨੇ ਵੀ ਹੋ ਚੁੱਕੇ ਨੇ, ਪਰ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।